ਦਰਜ। ਆਪ MLA ਕੁਲਵੰਤ ਸਿੰਘ ਨੂੰ ਵੀ ਬਣਾਇਆ 200 ਕਰੋੜ ਦੀ ਠੱਗੀ ਦਾ ਸਨਸਨੀਖੇਜ਼ ਮਾਮਲਾ। ਐਮਜੀਐਫ ਕੰਪਨੀ ਨੇ ਮੋਹਾਲੀ 'ਚ ਮਾਰੀ 200 ਕਰੋੜ ਦੀ ਠੱਗੀ। ਕੰਪਨੀ ਦੇ ਮਾਲਕ ਤੇ ਪਹਿਲਾਂ ਵੀ ਧੋਖਾਧੜੀ ਦੇ ਅਨੇਕਾਂ ਮਾਮਲੇ ਦਰਜ। ਆਪ MLA ਕੁਲਵੰਤ ਸਿੰਘ ਨੂੰ ਵੀ ਬਣਾਇਆ ਸ਼ਿਕਾਰ। ਲੰਬੇ ਸਮੇਂ ਤੋਂ ਮੋਹਾਲੀ ਦੇ ਵਿੱਚ ਸਰਗਰਮ ਇੱਕ ਨਾਮਵਰ ਸਰਗਰਨੇ ਦਾ ਪਰਦਾ ਫਾਸ਼ ਹੋਇਆ। ਦਰਅਸਲ ਐਮਜੀਐਫ ਡਿਵੈਲਪਮੈਂਟ ਨਾਮ ਦੀ ਕੰਪਨੀ ਦੇ ਮਾਲਕ ਰਕਸ਼ਿਤ ਜੈਨ, ਡਾਇਰੈਕਟਰ ਸ਼ਰਵਨ ਗੁਪਤਾ ਅਤੇ ਮੇਜਰ ਸੁਰਿੰਦਰ ਸਿੰਘ ਖਿਲਾਫ ਮੋਹਾਲੀ ਦੇ ਥਾਣਾ ਸੋਹਾਣਾ 'ਚ ਇੱਕ ਮਾਮਲਾ ਦਰਜ ਹੋਇਆ, ਜਿਸ ਦੇ ਵਿੱਚ 200 ਕਰੋੜ ਦੀ ਠੱਗੀ ਦੇ ਦੋਸ਼ ਸਾਬਤ ਹੋਏ ਨੇ। ਆਖਿਰ ਪੂਰਾ ਮਾਮਲਾ ਹੈ ਕੀ, ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਦਰਅਸਲ ਐਮਜੀਐਫ ਖਿਲਾਫ ਇਹ 200 ਕਰੋੜ ਦੀ ਠੱਗੀ ਦਾ ਸਨਸਨੀਖੇਜ਼ ਮਾਮਲਾ। ਐਮਜੀਐਫ ਕੰਪਨੀ ਨੇ ਮੋਹਾਲੀ 'ਚ ਮਾਰੀ 200 ਕਰੋੜ ਦੀ ਠੱਗੀ। ਕੰਪਨੀ ਦੇ ਮਾਲਕ ਤੇ ਪਹਿਲਾਂ ਵੀ ਧੋਖਾਧੜੀ ਦੇ ਅਨੇਕਾਂ ਮਾਮਲੇ ਦਰਜ। ਆਪ MLA ਕੁਲਵੰਤ ਸਿੰਘ ਨੂੰ ਵੀ ਬਣਾਇਆ ਸ਼ਿਕਾਰ। ਲੰਬੇ ਸਮੇਂ ਤੋਂ ਮੋਹਾਲੀ ਦੇ ਵਿੱਚ ਸਰਗਰਮ ਇੱਕ ਨਾਮਵਰ ਸਰਗਰਨੇ ਦਾ ਪਰਦਾ ਫਾਸ਼ ਹੋਇਆ। ਦਰਅਸਲ ਐਮਜੀਐਫ ਡਿਵੈਲਪਮੈਂਟ ਨਾਮ ਦੀ ਕੰਪਨੀ ਦੇ ਮਾਲਕ ਰਕਸ਼ਿਤ ਜੈਨ, ਡਾਇਰੈਕਟਰ ਸ਼ਰਵਨ ਗੁਪਤਾ ਅਤੇ ਮੇਜਰ ਸੁਰਿੰਦਰ ਸਿੰਘ ਖਿਲਾਫ ਮੋਹਾਲੀ ਦੇ ਥਾਣਾ ਸੋਹਾਣਾ 'ਚ ਇੱਕ ਮਾਮਲਾ ਦਰਜ ਹੋਇਆ, ਜਿਸ ਦੇ ਵਿੱਚ 200 ਕਰੋੜ ਦੀ ਠੱਗੀ ਦੇ ਦੋਸ਼ ਸਾਬਤ ਹੋਏ ਨੇ। ਆਖਿਰ ਪੂਰਾ ਮਾਮਲਾ ਹੈ ਕੀ, ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਦਰਅਸਲ ਐਮਜੀਐਫ ਖਿਲਾਫ ਇਹ ਦੋਸ਼ ਰੀਅਲ ਐਸਟੇਟ ਦਾ ਕੰਮ ਕਰਦੀ ਕੰਪਨੀ JLPL ਦੇ MD ਕੁਲਵੰਤ ਸਿੰਘ ਵੱਲੋਂ ਲਗਾਏ ਗਏ ਨੇ। ਕੁਲਵੰਤ ਸਿੰਘ ਜੋ ਕਿ SAS ਨਗਰ ਤੋਂ ਆਪ MLA ਨੇ, ਉਹਨਾਂ ਨੇ ਮਿਤੀ 30 ਮਾਰਚ 2024 ਨੂੰ ਮੋਹਾਲੀ ਦੇ ਥਾਣਾ ਸੋਹਾਣਾ 'ਚ ਐਮਜੀਐਫ ਡਿਵੈਲਪਮੈਂਟ ਨਾਮ ਦੀ ਕੰਪਨੀ ਦੇ ਮਾਲਕ ਰਕਸ਼ਿਤ ਜੈਨ, ਡਾਇਰੈਕਟਰ ਸ਼ਰਵਨ ਗੁਪਤਾ ਅਤੇ ਮੇਜਰ ਸੁਰਿੰਦਰ ਸਿੰਘ ਖਿਲਾਫ ਧੋਖਾਧੜੀ ਦਾ ਮਾਮਲਾ ਵੀ ਦਰਜ ਸੀਗਾ। ਤੇ ਹੁਣ ਮਾਮਲੇ ਅਨੁਸਾਰ ਐਮਜੀਐਫ ਡਿਵੈਲਪਮੈਂਟ ਅਤੇ JLPL ਵਿਚਾਲੇ ਇੱਕ ਇਕਰਾਰਨਾਮਾ ਹੋਇਆ ਸੀ, ਜਿਸ ਮੁਤਾਬਿਕ ਐਮਜੀਐਫ ਡਿਵੈਲਪਮੈਂਟ ਨੇ ਇਕਰਾਰਨਾਮੇ 'ਚ ਸ਼ਾਮਲ ਦੋ ਸੈਕਟਰਾਂ 'ਚ 33.75 ਏਕੜ ਦੀ ਜ਼ਮੀਨ ਦੀ LOI JLPL ਨੂੰ ਦੇਣ ਦਾ ਇਕਰਾਰ ਕੀਤਾ ਗਿਆ ਸੀ, ਜਿਸ ਦੇ ਵਿੱਚ ਕੇਵਲ 15.47 ਏਕੜ ਜ਼ਮੀਨ ਦੀ LOI ਮਿਲੀ, ਪਰ ਬਾਕੀ 18.19 ਏਕੜ ਜ਼ਮੀਨ ਦੀ LOI ਇਸ ਕਰਕੇ ਨਹੀਂ ਮਿਲੀ ਕਿਉਂਕਿ ਇਹ ਜ਼ਮੀਨ PLPA ਅਧੀਨ ਆਉਂਦੀ ਸੀ, ਜਦੋਂ ਕਿ ਐਗਰੀਮੈਂਟ ਸਮੇਂ ਇਸ ਗੱਲ ਨੂੰ ਲੁਕਾ ਛਿਪਾ ਕੇ ਰੱਖਿਆ ਗਿਆ ਸੀ ਕਿ ਇਹ 18.19 ਏਕੜ ਜ਼ਮੀਨ PLPA ਅਧੀਨ ਆਉਂਦੀ ਹੈ, ਜਿਸ ਕਾਰਨ ਹੀ ਇਸ ਜ਼ਮੀਨ ਦੀ LOI ਨਹੀਂ ਮਿਲੀ। ਐਮਜੀਐਫ ਡਿਵੈਲਪਮੈਂਟ ਦੇ ਅਧਿਕਾਰੀਆਂ ਵੱਲੋਂ PLPA ਅਧੀਨ ਆਉਂਦੀ ਜ਼ਮੀਨ ਦੀ LOI ਦੇਣ ਦਾ ਇਕਰਾਰ ਕਰਕੇ JLPL ਨਾਲ ਕਰੀਬ 200 ਕਰੋੜ ਦੀ ਠੱਗੀ ਮਾਰੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਕੁਲਵੰਤ ਸਿੰਘ ਦਾ ਕੀ ਕਹਿਣਾ ਹੈ, ਸੁਣੋ ਜ਼ਰਾ।
ਅਸਲ ਸੱਚਾਈ ਤਾਂ ਇਹ ਹੈ ਵੀ ਇਹ ਪ੍ਰੈਸ਼ਰ ਟੈਕਟਿਕਸ ਵਰਤਿਆ ਗਿਆ। 3 ਮਹੀਨੇ ਪਹਿਲਾਂ 30/3 24 ਨੂੰ ਮੈਂ ਇਹਨਾਂ ਤੇ ਆਲਰੇਡੀ ਪਰਚਾ ਰਜਿਸਟਰ ਇੱਥੇ ਕਰਵਾਇਆ ਹੋਇਆ ਪਹਿਲਾਂ ਹੀ, ਕਿਉਂਕਿ ਇਹਨਾਂ ਨੇ ਮੇਰੇ ਨਾਲ ਧੋਖਾਧੜੀ ਕੀਤੀ ਔਰ ਇਹਨਾਂ ਦੇ ਅਗੇਂਸਟ ਮੈਂ ਉਹ ਪਰਚਾ ਜਿਹੜਾ ਦਰਜ ਕਰਵਾਇਆ ਸੀ ਤੇ ਜਿਹੜੇ ਪਰਚੇ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਗਏ ਸੀ ਤੇ ਉੱਥੇ ਅਜੇ ਕੇਸ ਪੈਂਡਿੰਗ ਹੀ ਸੀ। ਮੀਨ ਟਾਈਮ ਇਹਨਾਂ ਨੇ ਸਾਰਾ ਕੁਝ ਮੈਨੂਪਲੇਟ ਕਰਕੇ ਤੇ ਉੱਥੇ ਇਹ ਜਿਹੜਾ ਪਰਚਾ ਦਰਜ ਕਰਵਾਤਾ, ਜਿਹੜਾ ਟੋਟਲੀ ਝੂਠਾ ਹੈ, ਬੇਸਲੈਸ ਹੈ ਔਰ ਕੋਈ ਵੀ ਉਹਦੇ ਵਿੱਚ ਐਸੀ ਗੱਲ ਨਹੀਂ ਹੋਇਆ ਜਿਹੜੀ ਪਰਚੇ ਦੇ ਵਿੱਚ ਜਿਹੜੀ ਵਿੱਚ ਲਿਖੀ ਗਈ ਹੈ, ਐਸਾ ਕੁਝ ਨਹੀਂ ਹੈ। ਕੋਈ ਕਿਸੇ ਕਿਸਮ ਦੀ ਉਹਨਾਂ ਨਾਲ ਠੱਗੀ ਨਹੀਂ ਕੀਤੀ ਗਈ। ਸਿਰਫ ਉਹ ਆਪ ਦੀ ਠੱਗੀ ਨੂੰ ਲੁਕਾਉਣ ਵਾਸਤੇ, ਮੇਰੇ ਤੇ ਪ੍ਰੈਸ਼ਰ ਪਾਉਣ ਵਾਸਤੇ ਉਹਨਾਂ ਨੇ ਉਹ ਪਰਚਾ ਜਿਹੜਾ ਉੱਥੇ ਗੁੜਗਾਉਂ ਦਰਜ ਕਰਵਾਇਆ। ਹਾਲਾਂਕਿ ਜਿਹੜੀ ਜ਼ਮੀਨ ਦਾ ਪਰਚਾ ਦਰਜ ਹੋਇਆ ਗੁੜਗਾਉਂ ਦੇ ਵਿੱਚ, ਉਹ ਜ਼ਮੀਨ ਮੋਹਾਲੀ ਦੀ ਆ, ਪੰਜਾਬ ਦੀ ਆ ਔਰ ਐਗਰੀਮੈਂਟ ਜਿਹੜਾ ਸਾਡਾ ਹੋਇਆ 30/10/2018 ਨੂੰ, ਉਹ ਵੀ ਐਗਰੀਮੈਂਟ ਮੋਹਾਲੀ ਦਾ ਹੋਇਆ, ਮੋਹਾਲੀ ਤੋਂ ਹੋਇਆ ਤੇ ਮੋਹਾਲੀ ਤੋਂ ਹੀ ਉਹਦੇ ਪੇਪਰ ਖਰੀਦੇ ਗਏ ਨੇ ਔਰ ਕੋਈ ਵੀ ਟ੍ਰਾਂਜੈਕਸ਼ਨ ਜਿਹੜੀ ਆ ਉਹ ਗੁੜਗਾਉਂ ਜਾਂ ਦਿੱਲੀ ਬਿਲਕੁਲ ਨਹੀਂ ਹੋਏਗੀ। ਨਾ ਹੀ ਮੈਂ ਕਦੇ ਉਹਨਾਂ ਦੇ ਜਾ ਕੇ ਦਫ਼ਤਰ ਦੇਖਿਆ, ਨਾ ਹੀ ਮੈਨੂੰ ਪਤਾ ਕਦੇ। ਤੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਹੈਗੀ ਵੀ ਉੱਥੇ ਪਰਚਾ ਉਹਨਾਂ ਨੇ ਕਿੱਦਾਂ ਦਰਜ ਕੀਤਾ ਔਰ ਪਰਚਾ ਵੀ ਮੈਨੂੰ ਬੁਲਾਏ ਤੋਂ, ਸਾਨੂੰ ਸੁਣੇ ਤੋਂ ਬਿਨਾਂ, ਕਿਸੇ ਵੀ ਕਿਸਮ ਦੇ ਕੋਈ ਸਮਨਿੰਗ ਨਹੀਂ ਹੋਈ ਸਾਨੂੰ ਤੇ ਪਰਚਾ ਦਰਜ ਉੱਥੇ ਹੋ ਗਿਆ। 200 ਕਰੋੜ ਰੁਪਏ ਦੀ ਜਿਹੜੀ ਠੱਗੀ ਦਾ ਪਰਚਾ ਉਹਨਾਂ ਤੇ ਆਲਰੇਡੀ ਦਰਜ ਆ ਸੋਹਾਣਾ ਥਾਣੇ ਦੇ ਵਿੱਚ। ਉਸ ਮਾਮਲੇ ਵਿੱਚ ਇੱਕ ਬੰਦੇ ਨੇ ਇਹਨਾਂ ਦੇ ਇੱਥੇ ਮੇਜਰ ਸੁਰਿੰਦਰ ਸਿੰਘ ਆ, ਕੋਈ ਡਾਇਰੈਕਟਰ ਹੈ ਇਹਨਾਂ ਦਾ, ਫੇਜ਼ 7 ਦੇ ਵਿੱਚ ਰਹਿੰਦਾ, ਉਹਨੇ ਜ਼ਮਾਨਤ ਕਰਾਈ ਹੋਈ ਹੈ ਆਪਣੀ, ਪੇਸ਼ਗੀ ਜ਼ਮਾਨਤ ਲਈ ਆ। ਤੇ ਬਾਕੀ ਇੱਕ ਜਿਹੜਾ ਸ਼ਰਵਣ ਗੁਪਤਾ ਹੈ, ਜਿਹੜਾ ਮੇਨ ਬੰਦਾ ਹੈ, ਉਹ ਪਹਿਲਾਂ ਹੀ ਭਗੌੜਾ, ਆਲਰੇਡੀ ਈਡੀ ਨੇ ਪੀਓ ਡਿਕਲੇਅਰ ਕੀਤਾ ਹੈ ਉਹਨੂੰ, ਮੇਰੇ ਖਿਆਲ ਉਹ ਬਾਹਰ ਲੰਡਨ ਬੈਠਾ ਹੈ। ਔਰ ਉਸ ਤੋਂ ਬਾਅਦ ਦੂਸਰਾ ਡਾਇਰੈਕਟਰ ਜਿਹੜਾ ਉਹ ਰੂਪੋਸ਼ ਹੋਇਆ ਹੋਇਆ ਹੈ। ਇਸ ਕਰਕੇ ਮਤਲਬ ਇਹਨਾਂ ਦੀ ਗ੍ਰਿਫਤਾਰੀ ਅਜੇ ਨਹੀਂ ਹੋ ਸਕੀ ਹੈਗੀ। ਤੇ ਕਿਉਂਕਿ ਕੇਸ ਹਾਈ ਕੋਰਟ ਨੇ ਮੀਡੀਏਸ਼ਨ ਦੇ ਵਿੱਚ ਪਾ ਦਿੱਤਾ ਸੀ ਤੇ ਮੂੰਹ ਜ਼ਬਾਨੀ ਉਹਨਾਂ ਨੇ ਕਹਿ ਵੀ ਦਿੱਤਾ ਸੀ ਵੀ ਅਜੇ ਹਾਲ ਦੀ ਘੜੀ ਜਦੋਂ ਤੱਕ ਤੁਹਾਡਾ ਫੈਸਲਾ ਨਾ ਹੋ ਜਾਵੇ ਜਾਂ ਕਿਸੇ ਗੱਲ ਤੇ ਨਾ ਪਹੁੰਚ ਜਾਵੇ, ਇਹਨਾਂ ਦੀ ਗ੍ਰਿਫਤਾਰੀ ਨਾ ਕਰੇ। ਹਾਂਜੀ, ਅਜੇ ਪੈਂਡਿੰਗ ਹੈ ਜੀ, ਉਹ ਪੈਂਡਿੰਗ ਹੀ ਸੀ। ਇਹਨਾਂ ਨੇ ਖੁਦ ਡੇਟ ਲਿੱਤੀ ਹੈ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਕਹਿ ਕੇ ਬਈ ਅਸੀਂ ਮੀਡੀਏਸ਼ਨ 'ਚ ਗਏ ਹੋਏ ਹਾਂ ਜੀ, ਅਸੀਂ ਆਪਸ ਵਿੱਚ ਸਾਡੀ ਗੱਲਬਾਤ ਚੱਲ ਰਹੀ ਆ। ਤੇ ਸਾਡੇ ਵਕੀਲ ਨੇ ਵੀ ਕਹਿ ਤਾ ਵੀ ਹਾਂ ਠੀਕ ਹੈ ਜੀ, ਚੱਲ ਰਹੀ ਆ ਤੇ ਤੁਸੀਂ ਇਹਨਾਂ ਨੂੰ ਡੇਟ ਦੇ ਦਿਓ। ਤੇ ਇਸ ਕਰਕੇ ਉਹ ਡੇਟ ਲੈ ਲਈ ਤੇ ਡੇਟ ਲੈਣ ਤੋਂ ਬਾਅਦ ਉੱਥੇ ਜਾ ਕੇ ਪਰਚੇ ਦੀ ਕਾਰਵਾਈ ਕਰਵਾਤੀ। ਔਰ ਇਹਨਾਂ ਤੇ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਪਰਚੇ ਦਰਜ ਕਰਵਾਏ ਹੋਏ ਨੇ। ਗੁੜਗਾਉਂ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਹੈ ਸ਼ਰਵਣ ਗੁਪਤਾ ਤੇ, ਜਾਂ ਸ਼ਰਵਣ ਗੁਪਤਾ ਦੀ ਸ਼ਾਇਦ ਵਾਈਫ ਤੇ ਦਰਜ ਹੋਇਆ ਹੈ ਪਰਚਾ। ਇਹ ਇੱਦਾਂ ਹੀ ਲੋਕਾਂ ਦੇ ਨਾਲ ਠੱਗੀਆਂ ਠੋਰੀਆਂ ਜਿਹੜੀਆਂ ਇਹ ਲਾਉਂਦੇ ਰਹੇ ਨੇ। ਔਰ ਦੂਸਰੇ ਪਾਸੇ ਮੈਂ ਇਸ ਗੱਲ ਦਾ ਦਾਅਵਾ ਕਰਦਾ ਵੀ JLPL ਨੇ, ਜਿਹੜੀ ਕੰਪਨੀ ਦਾ ਮੈਂ ਮੈਨੇਜਿੰਗ ਡਾਇਰੈਕਟਰ ਹਾਂ, ਕਿਸੇ ਦੇ ਨਾਲ ਅੱਜ ਤੱਕ 1 ਰੁਪਏ ਦੀ ਵੀ ਕੋਈ ਧੋਖਾਧੜੀ ਕੀਤੀ ਹੋਵੇ, ਕੋਈ ਕੇਸ ਮੇਰੇ ਤੇ ਪੈਂਡਿੰਗ ਹੋਵੇ ਜਾਂ ਮੇਰੀ ਕੰਪਨੀ ਤੇ ਪੈਂਡਿੰਗ ਹੋਵੇ, ਕੋਈ ਐਸੀ ਗੱਲ ਨਹੀਂ ਹੈਗੀ। ਇਸ ਏਰੀਏ ਦੇ ਲੋਕ, ਨਾਰਥ ਇੰਡੀਆ ਲੋਕ ਸਾਰੇ ਜਾਣਦੇ ਆ ਵੀ ਜਿਹੜਾ JLPL ਦਾ ਕੰਮ ਕਰ ਰਹੀ ਆ ਉਹ ਸਾਫ਼ ਸੁਥਰਾ ਕੰਮ ਕਰ ਰਹੀ ਆ। ਦੂਸਰੇ ਪਾਸੇ ਇਹਨੇ ਪਹਿਲਾਂ ਜੁਆਇੰਟ ਵੈਂਚਰ MR ਨਾਲ ਕੀਤਾ, ਦੁਬਈ ਦੀ ਜਿਹੜੀ ਕੰਪਨੀ ਸੀ, ਉਹਦੇ ਨਾਲ ਇਹਨਾਂ ਦਾ ਰੌਲਾ ਪਿਆ। ਉਹਦੇ ਅਗੇਂਸਟ ਵੀ ਇਹਨੇ ਸੇਮ FIR ਜਿੱਦਾਂ ਸਾਡੇ ਅਗੇਂਸਟ ਕਰਵਾਈ, ਉਹਨਾਂ ਦੇ ਅਗੇਂਸਟ ਵੀ FIR ਇਦਾਂ ਹੀ ਕਰਵਾਈ ਬਿਨਾਂ ਜਿਊਰੀਡਿਕਸ਼ਨ ਤੋਂ, ਔਰ ਹਾਈ ਕੋਰਟ ਨੇ ਉਹ ਕੁਐਸ਼ ਕੀਤੀ, ਪਹਿਲ ਕੀਤੀ। ਤੇ ਹੋਰ ਵੀ ਇਦਾਂ ਦੇ ਕੇਸ ਨੇ ਉਹਨਾਂ ਦੇ ਜਿਹੜੇ ਅਗੇਂਸਟ ਹੋਏ ਹੋਏ ਨੇ। ਇਹਨੂੰ ਅਸਲ 'ਚ ਆਦਤ ਆ ਪੰਗਾ ਖੜਾ ਕਰਨ ਦੀ। ਪਹਿਲਾਂ ਮੇਰੇ ਨਾਲ ਵੀ ਇਹਨੇ ਜੁਆਇੰਟ ਵੈਂਚਰ ਕੀਤਾ, ਮੇਰੇ ਨਾਲ ਵੀ ਪੰਗਾ ਖੜਾ ਕੀਤਾ, MR ਨਾਲ ਕੀਤਾ, MR ਨਾਲ ਵੀ ਪੰਗਾ ਖੜਾ ਕੀਤਾ। ਇਹ ਅਸਲ ਦੇ ਵਿੱਚ ਬੇਸਿਕਲੀ ਇਹ ਇਦਾਂ ਦੀਆਂ ਹਰਕਤਾਂ ਕਰਦਾ ਰਹਿੰਦਾ।
ਉੱਥੇ ਇਸ ਸਾਰੇ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਸੁਣੋ ਜ਼ਰਾ।
ਇਹਦੇ ਵਿੱਚ ਸਰ ਕੁਲਵੰਤ ਸਿੰਘ MD JLPL ਨੇ ਇੱਕ ਦਰਖਾਸਤ ਦਿੱਤੀ ਸੀਗੀ ਸਾਨੂੰ 9/2 ਨੂੰ, ਜਿਹਦੀ ਆਪਣੇ ਇਨਕੁਆਇਰੀ ਤੋਂ ਬਾਅਦ 30/3 ਨੂੰ 102 ਨੰਬਰ FIR ਦਰਜ ਹੋਈ ਸੀ ਅੰਡਰ ਸੈਕਸ਼ਨ 406, 420 ਆਈ 20, 120 BIPC। ਇਹਦੇ 420 ਦਾ ਹੁੰਦਾ ਚੀਟਿੰਗ ਤੇ 106, 406 ਅਮਾਨਤ 'ਚ ਖਿਆਨਤ ਤੇ 120 ਕ੍ਰਿਮੀਨਲ ਕਨਸਪੀਰੇਸੀ ਥਾਣਾ ਸੋਹਾਣਾ ਦੇ ਵਿੱਚ ਦਰਜ ਹੋਈ ਸੀ, ਜਿਹਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਤੋਂ ਬਾਅਦ ਤਿੰਨ ਜਣਿਆਂ ਤੇ, ਮੇਨ ਜਿਹੜੇ ਉਹਦੇ ਓਨਰ ਸੀ MGF ਦੇ, ਸ਼ਰਵਣ ਗੁਪਤਾ, ਰਕਸ਼ਿਤ ਜੈਨ ਤੇ ਮੇਜਰ ਸੁਰਿੰਦਰ, ਜਿਹੜੇ ਇਹਨਾਂ ਦੇ ਡਾਇਰੈਕਟਰ ਸੀ MGF ਦੇ, ਉਹਨਾਂ ਤੇ FIR ਦਰਜ ਕੀਤੀ ਸੀਗੀ। ਤੇ ਜਿਹਦੇ 'ਚ ਉਹਨਾਂ ਦੇ ਵਿੱਚ ਬਾਅਦ ਵਿੱਚ ਮੇਜਰ ਸੁਰਿੰਦਰ ਨੇ ਜਿਹੜਾ ਅਕਿਊਜ਼ਡ ਹੈ ਸਾਡਾ, ਉਹਦੇ 'ਚ ਉਹਨਾਂ ਨੇ ਇਹਦੀ ਬੇਲ ਵੀ ਕੋਰਟ ਤੋਂ ਲਈ ਹੈ ਤੇ ਐਂਟੀਸਪੇਟਰੀ ਦੇ ਹੈ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਜਿਹੜੀ ਇਹ ਸੀ ਵੀ ਉਹਨਾਂ ਦਾ ਐਲੀਗੇਸ਼ਨ ਸੀ ਤੇ ਜਿਹੜੀ ਅਸੀਂ ਪੜਤਾਲ ਕੀਤੀ ਵੀ 200 ਕਰੋੜ ਦਾ ਵੱਧ ਨੁਕਸਾਨ MGF ਨੇ JLPL ਨੂੰ ਪਹੁੰਚਾਇਆ ਸੀ।
ਹਾਂਜੀ, ਇਹਦੇ 'ਚ ਸਾਡੇ ਕੋਲ ਇੱਕ ਆਫਟਰ ਇਨਕੁਆਇਰੀ ਪਰਚਾ ਦਰਜ ਹੋਇਆ ਸੀ, ਜਿਹਦੇ 'ਚ ਸੀਨੀਅਰ ਅਫਸਰਾਂ ਨੇ ਇਨਕੁਆਇਰੀ ਕਰਕੇ SSP ਸਾਹਿਬ ਦੀ ਮਨਜ਼ੂਰੀ ਤੋਂ ਬਾਅਦ ਪਰਚਾ ਦਰਜ ਕੀਤਾ। FIR number 102 under section 420, 406, 120 B। ਇਹ ਤਿੰਨ ਜਣਿਆਂ ਦੇ ਅਗੇਂਸਟ ਹੈ ਜੀ। ਇਹ 'ਚ ਇੱਕ ਮੇਜਰ ਸੁਰਿੰਦਰ ਸਿੰਘ, ਜਿਨ੍ਹਾਂ ਦੀ ਅਰੈਸਟ ਪੈ ਚੁੱਕੀ ਹੈ ਤੇ ਹੀ is on ਬੇਲ, ਤੇ ਨਾਲੇ ਰਕਸ਼ਿਤ ਜੈਨ ਤੇ ਸ਼ਰਵਣ ਗੁਪਤਾ, ਇਹ ਤਿੰਨਾਂ ਦੇ ਖਿਲਾਫ ਮਾਮਲਾ ਹੈ ਜੀ। ਇਹ 200 ਕਰੋੜ ਦੀ ਠੱਗੀ ਦਾ ਮਾਮਲਾ ਹੈ ਤੇ ਇਹਦੇ 'ਚ ਹਾਈ ਕੋਰਟ ਵੀ ਇਹਨਾਂ ਨੇ ਪਟੀਸ਼ਨ ਪਾਈ ਵੀ ਹੈ ਤੇ ਹਾਈ ਕੋਰਟ ਨੇ ਇਹਨੂੰ ਮੈਡੀਏਸ਼ਨ ਵਾਲੇ ਪਾਸੇ ਫਿਲਹਾਲ ਆਰਡਰ ਕੀਤੇ ਹੋਏ ਨੇ ਜੀ। ਹਾਂਜੀ, ਬਿਲਕੁਲ ਜੀ, ਇਹਨਾਂ ਦੇ ਵਾਰੰਟਸ ਇਸ਼ੂ ਹੋਏ ਹੋਏ, ਫਿਲਹਾਲ ਭਗੌੜੇ ਨੇ, ਗ੍ਰਿਫਤਾਰੀ ਬਾਕੀ ਇਹਨਾਂ ਦੀ। ਮੇਜਰ ਸੁਰਿੰਦਰ ਔਨ ਬੇਲ ਹੈ ਜੀ। ਇਹ ਸਾਰਾ ਮਾਮਲਾ ਜੀ ਸੈਕਟਰ 90, 90, 91 ਨੂੰ ਲੈ ਕੇ ਲਗਭਗ 200 ਕਰੋੜ ਦਾ ਮਾਮਲਾ ਜੀ, ਜਿਹਦੇ ਵਿੱਚ ਇਹਨਾਂ ਨੇ ਅਕੋਰਡਿੰਗ ਟੂ FIR ਇੱਕ PMPL ਦੀ ਜ਼ਮੀਨ ਹੁੰਦੀ ਹੈ, ਜਿਹਦੀ ਆਪਾਂ LOI ਨਹੀਂ ਮਿਲ ਸਕਦੀ। ਜਾਂਚ ਦੌਰਾਨ ਪਾਇਆ ਗਿਆ ਜੀ MGF MR ਜਿਹੜੀ ਕੰਪਨੀ ਸੀ, ਉਹ 'ਚੋਂ ਜਿਹੜੀ MGF ਨੇ ਕਿ ਇਹਨਾਂ ਨਾਲ JLPL ਨਾਲ ਕੋਈ ਸਮਝੌਤਾ ਕੀਤਾ ਸੀ, ਜਿਹਦੇ ਉੱਤੇ ਖਰੇ ਨਹੀਂ ਉਤਰੇ ਤੇ ਲਗਭਗ ਇਹ 200 ਕਰੋੜ ਦੀ ਠੱਗੀ ਹੈ, ਜਿਸ ਦੇ ਮਤਲਬ ਬਾਬਤ ਇਹ ਪਰਚਾ ਦਰਜ ਕੀਤਾ ਹੈ।
ਸੋ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ MGF ਦੇ ਡਾਇਰੈਕਟਰ ਸ਼ਰਵਨ ਕੁਮਾਰ ਤੇ ਪਹਿਲਾਂ ਵੀ ਧੋਖਾਧੜੀ ਦੇ ਅਨੇਕਾਂ ਮਾਮਲੇ ਦਰਜ ਨੇ। ਸਰਵਨ ਕੁਮਾਰ ਅਤੇ ਉਹਨਾਂ ਦੀ ਪਤਨੀ ਤੇ ਦਿੱਲੀ ਪੁਲਿਸ ਵੱਲੋਂ 2008 ਚ ਇਮਾਰ ਨਾਮ ਦੀ ਕੰਪਨੀ ਨਾਲ 179 ਕਰੋੜ ਦੀ ਠੱਗੀ ਮਾਰਨ ਦਾ ਮਾਮਲਾ ਦਰਜ ਹੋਇਆ। ਇਸ ਤੋਂ ਵੀ ਅੱਗੇ ਤੁਹਾਨੂੰ ਯਾਦ ਹੋਏਗਾ ਕਿ ਬਹੁਤ ਚਰਚਿਤ ਹੈਲੀਕਾਪਟਰ ਘੁਟਾਲਾ 2006-7 ਚ ਹੋਇਆ ਸੀ, ਜਿਸ 'ਚ 13 ਲੋਕਾਂ ਤੇ ਮਾਮਲਾ ਦਰਜ ਹੋਇਆ ਸੀ, ਜਿਸ ਦੇ ਵਿੱਚ ਸ਼ਰਵਨ ਕੁਮਾਰ ਵੀ ਸੀ। ਇਸੇ ਮਾਮਲੇ 'ਚ ਈਡੀ ਵੱਲੋਂ 10 ਫਰਵਰੀ 2022 'ਚ ਮਾਮਲਾ ਦਰਜ ਕੀਤਾ। ਇਸੇ ਤਰ੍ਹਾਂ ਗੁੜਗਾਉਂ 'ਚ ਵੀ ਸ਼ਰਵਨ ਕੁਮਾਰ ਦੀ ਪਤਨੀ ਤੇ ਜ਼ਮੀਨ ਦੀ ਖਰੀਦ ਫਰੋਖਤ ਦੇ ਸੰਬੰਧੀ ਧੋਖਾਧੜੀ ਦਾ ਮਾਮਲਾ ਦਰਜ ਹੋਇਆ ਤੇ ਹੁਣ ਇਹ 200 ਕਰੋੜ ਦੀ ਠੱਗੀ ਦਾ ਮਾਮਲਾ ਜਿਹੜਾ ਹੁਣ ਸਾਹਮਣੇ ਆਇਆ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਦੀ ਜਾਂਚ ਤੋਂ ਬਾਅਦ ਇਹ ਸਾਰਾ ਮਾਮਲਾ ਹੋਰ ਅੱਗੇ ਵਿਸਥਾਰ ਨਾਲ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, daily post Punjabi. 200 crore ਦੀ ਠੱਗੀ ਦਾ ਸਨਸਨੀਖੇਜ਼ ਮਾਮਲਾ। MGF company ਨੇ ਮੋਹਾਲੀ 'ਚ ਮਾਰੀ 200 ਕਰੋੜ ਦੀ ਠੱਗੀ। ਕੰਪਨੀ ਦੇ ਮਾਲਕ ਤੇ ਪਹਿਲਾਂ ਵੀ ਧੋਖਾਧੜੀ ਦੇ ਅਨੇਕਾਂ ਮਾਮਲੇ ਦਰਜ। ਆਪ MLA ਕੁਲਵੰਤ ਸਿੰਘ ਨੂੰ ਵੀ ਬਣਾਇਆ ਸ਼ਿਕਾਰ। ਲੰਬੇ ਸਮੇਂ ਤੋਂ ਮੋਹਾਲੀ ਦੇ ਵਿੱਚ ਸਰਗਰਮ ਇੱਕ ਨਾਮਵਰ ਸਰਗਰਨੇ ਦਾ ਪਰਦਾ ਫਾਸ਼ ਹੋਇਆ। ਦਰਅਸਲ MGF development ਨਾਮ ਦੀ ਕੰਪਨੀ ਦੇ ਮਾਲਕ ਰਕਸ਼ਿਤ ਜੈਨ, ਡਾਇਰੈਕਟਰ ਸ਼ਰਵਨ ਗੁਪਤਾ ਅਤੇ ਮੇਜਰ ਸੁਰਿੰਦਰ ਸਿੰਘ ਖਿਲਾਫ ਮੋਹਾਲੀ ਦੇ ਥਾਣਾ ਸੋਹਾਣਾ 'ਚ ਇੱਕ ਮਾਮਲਾ ਦਰਜ ਹੋਇਆ, ਜਿਸ ਦੇ ਵਿੱਚ 200 ਕਰੋੜ ਦੀ ਠੱਗੀ ਦੇ ਦੋਸ਼ ਸਾਬਤ ਹੋਏ ਨੇ। ਆਖਿਰ ਪੂਰਾ ਮਾਮਲਾ ਹੈ ਕੀ, ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਦਰਅਸਲ MGF ਖਿਲਾਫ ਇਹ ਦੋਸ਼ ਰੀਅਲ ਏਸਟੇਟ ਦਾ ਕੰਮ ਕਰਦੀ ਕੰਪਨੀ JLPL ਦੇ MD ਕੁਲਵੰਤ ਸਿੰਘ ਵੱਲੋਂ ਲਗਾਏ ਗਏ ਨੇ। ਕੁਲਵੰਤ ਸਿੰਘ ਜੋ ਕਿ SAS ਨਗਰ ਤੋਂ ਆਪ MLA ਨੇ, ਉਹਨਾਂ ਨੇ ਮਿਤੀ 30 ਮਾਰਚ 2024 ਨੂੰ ਮੋਹਾਲੀ ਦੇ ਥਾਣਾ ਸੋਹਾਣਾ 'ਚ MGF development ਨਾਮ ਦੀ ਕੰਪਨੀ ਦੇ ਮਾਲਕ ਰਕਸ਼ਿਤ ਜੈਨ, ਡਾਇਰੈਕਟਰ ਸ਼ਰਵਨ ਗੁਪਤਾ ਅਤੇ ਮੇਜਰ ਸੁਰਿੰਦਰ ਸਿੰਘ ਖਿਲਾਫ ਧੋਖਾਧੜੀ ਦਾ ਮਾਮਲਾ ਵੀ ਦਰਜ ਸੀਗਾ ਤੇ ਹੁਣ ਮਾਮਲੇ ਅਨੁਸਾਰ MGF development ਅਤੇ JLPL ਵਿਚਾਲੇ ਇੱਕ ਇਕਰਾਰਨਾਮਾ ਹੋਇਆ ਸੀ, ਜਿਸ ਮੁਤਾਬਿਕ MGF development ਨੇ ਇਕਰਾਰਨਾਮੇ 'ਚ ਸ਼ਾਮਲ ਦੋ ਸੈਕਟਰਾਂ 'ਚ 33.75 ਏਕੜ ਦੀ ਜ਼ਮੀਨ ਦੀ LOI JLPL ਨੂੰ ਦੇਣ ਦਾ ਇਕਰਾਰ ਕੀਤਾ ਗਿਆ ਸੀ, ਜਿਸ ਦੇ ਵਿੱਚ ਕੇਵਲ 15.47 ਏਕੜ ਜ਼ਮੀਨ ਦੀ LOI ਮਿਲੀ, ਪਰ ਬਾਕੀ 18.19 ਏਕੜ ਜ਼ਮੀਨ ਦੀ LOI ਇਸ ਕਰਕੇ ਨਹੀਂ ਮਿਲੀ ਕਿਉਂਕਿ ਇਹ ਜ਼ਮੀਨ PLPA ਅਧੀਨ ਆਉਂਦੀ ਸੀ, ਜਦੋਂ ਕਿ ਐਗਰੀਮੈਂਟ ਸਮੇਂ ਇਸ ਗੱਲ ਨੂੰ ਲੁਕਾ ਛਿਪਾ ਕੇ ਰੱਖਿਆ ਗਿਆ ਸੀ ਕਿ ਇਹ 18.19 ਏਕੜ ਜ਼ਮੀਨ PLPA ਅਧੀਨ ਆਉਂਦੀ ਹੈ, ਜਿਸ ਕਾਰਨ ਹੀ ਇਸ ਜ਼ਮੀਨ ਦੀ LOI ਨਹੀਂ ਮਿਲੀ। MGF development ਦੇ ਅਧਿਕਾਰੀਆਂ ਵੱਲੋਂ PLPA ਅਧੀਨ ਆਉਂਦੀ ਜ਼ਮੀਨ ਦੀ LOI ਦੇਣ ਦਾ ਇਕਰਾਰ ਕਰਕੇ JLPL ਨਾਲ ਕਰੀਬ 200 ਕਰੋੜ ਦੀ ਠੱਗੀ ਮਾਰੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਕੁਲਵੰਤ ਸਿੰਘ ਦਾ ਕੀ ਕਹਿਣਾ ਹੈ, ਸੁਣੋ ਜ਼ਰਾ।
ਅਸਲ ਸੱਚਾਈ ਤਾਂ ਇਹ ਹੈ ਵੀ ਇਹ ਪ੍ਰੈਸ਼ਰ ਟੈਕਟਿਕਸ ਵਰਤਿਆ ਗਿਆ।
3 ਮਹੀਨੇ ਪਹਿਲਾਂ 30 3 24 ਨੂੰ ਮੈਂ ਇਹਨਾਂ ਤੇ ਆਲਰੇਡੀ ਪਰਚਾ ਰਜਿਸਟਰ ਇੱਥੇ ਕਰਵਾਇਆ ਹੋਇਆ ਪਹਿਲਾਂ ਹੀ, ਕਿਉਂਕਿ ਇਹਨਾਂ ਨੇ ਮੇਰੇ ਨਾਲ ਧੋਖਾਧੜੀ ਕੀਤੀ ਔਰ ਇਹਨਾਂ ਦੇ ਅਗੇਂਸਟ ਮੈਂ ਉਹ ਪਰਚਾ ਜਿਹੜਾ ਦਰਜ ਕਰਵਾਇਆ ਸੀ, ਤੇ ਜਿਹੜੇ ਪਰਚੇ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਗਏ ਸੀ ਤੇ ਉੱਥੇ ਅਜੇ ਕੇਸ ਪੈਂਡਿੰਗ ਹੀ ਸੀ। ਮੀਨ ਟਾਈਮ ਇਹਨਾਂ ਨੇ ਸਾਰਾ ਕੁਝ ਮੈਨੂਪਲੇਟ ਕਰਕੇ ਤੇ ਉੱਥੇ ਇਹ ਜਿਹੜਾ ਪਰਚਾ ਹੈ ਦਰਜ ਕਰਵਾਤਾ, ਜਿਹੜਾ ਟੋਟਲੀ ਝੂਠਾ ਹੈ, ਬੇਸਲੈਸ ਹੈ ਔਰ ਕੋਈ ਵੀ ਉਹਦੇ ਵਿੱਚ ਐਸੀ ਗੱਲ ਨਹੀਂ ਹੋਇਆ ਹੈ ਜਿਹੜੀ ਪਰਚੇ ਦੇ ਵਿੱਚ ਜਿਹੜੀ ਵਿੱਚ ਲਿਖੀ ਗਈ ਹੈ। ਐਸਾ ਕੁਝ ਨਹੀਂ ਹੈ। ਕੋਈ ਕਿਸੇ ਕਿਸਮ ਦੀ ਉਹਨਾਂ ਨਾਲ ਠੱਗੀ ਨਹੀਂ ਕੀਤੀ ਗਈ। ਸਿਰਫ ਉਹ ਆਪ ਦੀ ਠੱਗੀ ਨੂੰ ਲੁਕਾਉਣ ਵਾਸਤੇ, ਮੇਰੇ ਤੇ ਪ੍ਰੈਸ਼ਰ ਪਾਉਣ ਵਾਸਤੇ ਉਹਨਾਂ ਨੇ ਉਹ ਪਰਚਾ ਜਿਹੜਾ ਉੱਥੇ ਗੁੜਗਾਉਂ ਦਰਜ ਕਰਵਾਇਆ। ਹਾਲਾਂਕਿ ਜਿਹੜੀ ਜ਼ਮੀਨ ਦਾ ਪਰਚਾ ਦਰਜ ਹੋਇਆ ਗੁੜਗਾਉਂ ਦੇ ਵਿੱਚ, ਉਹ ਜ਼ਮੀਨ ਮੋਹਾਲੀ ਦੀ ਆ, ਪੰਜਾਬ ਦੀ ਆ, ਔਰ ਐਗਰੀਮੈਂਟ ਜਿਹੜਾ ਸਾਡਾ ਹੋਇਆ 30 10 2018 ਨੂੰ, ਉਹ ਵੀ ਐਗਰੀਮੈਂਟ ਮੋਹਾਲੀ ਦਾ ਹੋਇਆ, ਮੋਹਾਲੀ ਤੋਂ ਹੋਇਆ ਤੇ ਮੋਹਾਲੀ ਤੋਂ ਹੀ ਉਹਦੇ ਪੇਪਰ ਖਰੀਦੇ ਗਏ ਨੇ। ਔਰ ਕੋਈ ਵੀ ਟ੍ਰਾਂਜੈਕਸ਼ਨ ਜਿਹੜੀ ਆ ਉਹ ਗੁੜਗਾਉਂ ਜਾਂ ਦਿੱਲੀ ਬਿਲਕੁਲ ਨਹੀਂ ਹੋਏਗੀ। ਨਾ ਹੀ ਮੈਂ ਕਦੇ ਉਹਨਾਂ ਦੇ ਜਾ ਕੇ ਦਫ਼ਤਰ ਦੇਖਿਆ, ਨਾ ਹੀ ਮੈਨੂੰ ਪਤਾ ਕਦੇ। ਤੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਹੈ ਕਿ ਵੀ ਉੱਥੇ ਪਰਚਾ ਉਹਨਾਂ ਨੇ ਕਿੱਦਾਂ ਦਰਜ ਕੀਤਾ, ਔਰ ਪਰਚਾ ਵੀ ਮੈਨੂੰ ਬੁਲਾਏ ਤੋਂ, ਸਾਨੂੰ ਸੁਣੇ ਤੋਂ ਬਿਨਾਂ, ਕਿਸੇ ਵੀ ਕਿਸਮ ਦੇ ਕੋਈ ਸਮਨਿੰਗ ਨਹੀਂ ਹੋਈ ਸਾਨੂੰ, ਤੇ ਪਰਚਾ ਦਰਜ ਉੱਥੇ ਹੋ ਗਿਆ। 200 ਕਰੋੜ ਰੁਪਏ ਦੀ ਜਿਹੜੀ ਠੱਗੀ ਦਾ ਪਰਚਾ ਉਹਨਾਂ ਤੇ ਆਲਰੇਡੀ ਦਰਜ ਆ ਸੋਹਾਣਾ ਥਾਣੇ ਦੇ ਵਿੱਚ। ਉਸ ਮਾਮਲੇ ਵਿੱਚ ਇੱਕ ਬੰਦੇ ਨੇ ਇਹਨਾਂ ਦੇ ਇੱਥੇ ਮੇਜਰ ਸੁਰਿੰਦਰ ਸਿੰਘ ਆ, ਕੋਈ ਡਾਇਰੈਕਟਰ ਹੈ ਇਹਨਾਂ ਦਾ, ਫੇਜ਼ 7 ਦੇ ਵਿੱਚ ਰਹਿੰਦਾ ਹੈ। ਉਹਨੇ ਜ਼ਮਾਨਤ ਕਰਾਈ ਹੋਈ ਹੈ ਆਪਣੀ, ਪੇਸ਼ਗੀ ਜ਼ਮਾਨਤ ਲਈ ਆ। ਤੇ ਬਾਕੀ ਇੱਕ ਜਿਹੜਾ ਸ਼ਰਵਣ ਗੁਪਤਾ ਹੈ, ਜਿਹੜਾ ਮੇਨ ਬੰਦਾ ਹੈ, ਉਹ ਪਹਿਲਾਂ ਹੀ ਭਗੌੜਾ, ਆਲਰੇਡੀ ਈਡੀ ਨੇ ਪੀਓ ਡਿਕਲੇਅਰ ਕੀਤਾ ਹੈ ਉਹਨੂੰ, ਮੇਰੇ ਖਿਆਲ ਉਹ ਬਾਹਰ ਲੰਡਨ ਬੈਠਾ ਹੈ। ਔਰ ਉਸ ਤੋਂ ਬਾਅਦ ਦੂਸਰਾ ਡਾਇਰੈਕਟਰ ਜਿਹੜਾ ਉਹ ਰੂਪੋਸ਼ ਹੋਇਆ ਹੋਇਆ ਹੈ। ਇਸ ਕਰਕੇ ਮਤਲਬ ਇਹਨਾਂ ਦੀ ਗ੍ਰਿਫਤਾਰੀ ਅਜੇ ਨਹੀਂ ਹੋ ਸਕੀ ਹੈਗੀ। ਤੇ ਕਿਉਂਕਿ ਕੇਸ ਹਾਈ ਕੋਰਟ ਨੇ ਮੀਡੀਏਸ਼ਨ ਦੇ ਵਿੱਚ ਪਾ ਦਿੱਤਾ ਸੀ ਤੇ ਮੂੰਹ ਜ਼ਬਾਨੀ ਉਹਨਾਂ ਨੇ ਕਹਿ ਵੀ ਦਿੱਤਾ ਸੀ ਵੀ ਅਜੇ ਹਾਲ ਦੀ ਘੜੀ ਜਦੋਂ ਤੱਕ ਤੁਹਾਡਾ ਫੈਸਲਾ ਨਾ ਹੋ ਜਾਵੇ ਜਾਂ ਕਿਸੇ ਗੱਲ ਤੇ ਨਾ ਪਹੁੰਚ ਜਾਵੇ, ਇਹਨਾਂ ਦੀ ਗ੍ਰਿਫਤਾਰੀ ਨਾ ਕਰੇ। ਹਾਂਜੀ, ਅਜੇ ਪੈਂਡਿੰਗ ਹੈ ਜੀ, ਉਹ ਪੈਂਡਿੰਗ ਹੀ ਸੀ। ਇਹਨਾਂ ਨੇ ਖੁਦ ਡੇਟ ਲਿੱਤੀ ਹੈ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਕਹਿ ਕੇ ਬਈ ਅਸੀਂ ਮੀਡੀਏਸ਼ਨ 'ਚ ਗਏ ਹੋਏ ਹਾਂ ਜੀ, ਅਸੀਂ ਆਪਸ ਵਿੱਚ ਸਾਡੀ ਗੱਲਬਾਤ ਚੱਲ ਰਹੀ ਆ। ਤੇ ਸਾਡੇ ਵਕੀਲ ਨੇ ਵੀ ਕਹਿ ਤਾ ਵੀ ਹਾਂ ਠੀਕ ਹੈ ਜੀ, ਚੱਲ ਰਹੀ ਆ ਤੇ ਤੁਸੀਂ ਇਹਨਾਂ ਨੂੰ ਡੇਟ ਦੇ ਦਿਓ। ਤੇ ਇਸ ਕਰਕੇ ਉਹ ਡੇਟ ਲੈ ਲਈ ਤੇ ਡੇਟ ਲੈਣ ਤੋਂ ਬਾਅਦ ਉੱਥੇ ਜਾ ਕੇ ਪਰਚੇ ਦੀ ਕਾਰਵਾਈ ਕਰਵਾਤੀ। ਔਰ ਇਹਨਾਂ ਤੇ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਪਰਚੇ ਦਰਜ ਕਰਵਾਏ ਹੋਏ ਨੇ। ਗੁੜਗਾਉਂ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਹੈ ਸ਼ਰਵਣ ਗੁਪਤਾ ਤੇ, ਜਾਂ ਸ਼ਰਵਣ ਗੁਪਤਾ ਦੀ ਸ਼ਾਇਦ ਵਾਈਫ ਤੇ ਦਰਜ ਹੋਇਆ ਹੈ ਪਰਚਾ। ਇਹ ਐਦਾਂ ਹੀ ਲੋਕਾਂ ਦੇ ਨਾਲ ਠੱਗੀਆਂ ਠੋਰੀਆਂ ਜਿਹੜੀਆਂ ਇਹ ਲਾਉਂਦੇ ਰਹੇ ਨੇ। ਔਰ ਦੂਸਰੇ ਪਾਸੇ ਮੈਂ ਇਸ ਗੱਲ ਦਾ ਦਾਅਵਾ ਕਰਦਾ ਵੀ JLPL ਨੇ, ਜਿਹੜੀ ਕੰਪਨੀ ਦਾ ਮੈਂ ਮੈਨੇਜਿੰਗ ਡਾਇਰੈਕਟਰ ਹਾਂ, ਕਿਸੇ ਦੇ ਨਾਲ ਅੱਜ ਤੱਕ 1 ਰੁਪਏ ਦੀ ਵੀ ਕੋਈ ਧੋਖਾਧੜੀ ਕੀਤੀ ਹੋਵੇ, ਕੋਈ ਕੇਸ ਮੇਰੇ ਤੇ ਪੈਂਡਿੰਗ ਹੋਵੇ ਜਾਂ ਮੇਰੀ ਕੰਪਨੀ ਤੇ ਪੈਂਡਿੰਗ ਹੋਵੇ, ਕੋਈ ਐਸੀ ਗੱਲ ਨਹੀਂ ਹੈਗੀ। ਇਸ ਏਰੀਏ ਦੇ ਲੋਕ, ਨਾਰਥ ਇੰਡੀਆ ਲੋਕ ਸਾਰੇ ਜਾਣਦੇ ਆ ਵੀ ਜਿਹੜਾ JLPL ਦਾ ਕੰਮ ਕਰ ਰਹੀ ਆ, ਉਹ ਸਾਫ਼ ਸੁਥਰਾ ਕੰਮ ਕਰ ਰਹੀ ਆ। ਦੂਸਰੇ ਪਾਸੇ ਇਹਨੇ ਪਹਿਲਾਂ ਜੁਆਇੰਟ ਵੈਂਚਰ MR ਨਾਲ ਕੀਤਾ, ਦੁਬਈ ਦੀ ਜਿਹੜੀ ਕੰਪਨੀ ਸੀ, ਉਹਦੇ ਨਾਲ ਇਹਨਾਂ ਦਾ ਰੌਲਾ ਪਿਆ। ਉਹਦੇ ਅਗੇਂਸਟ ਵੀ ਇਹਨੇ ਸੇਮ FIR ਜਿੱਦਾਂ ਸਾਡੇ ਅਗੇਂਸਟ ਕਰਵਾਈ, ਉਹਨਾਂ ਦੇ ਅਗੇਂਸਟ ਵੀ FIR ਇਦਾਂ ਹੀ ਕਰਵਾਈ ਬਿਨਾਂ ਜਿਊਰੀਡਿਕਸ਼ਨ ਤੋਂ, ਔਰ ਹਾਈ ਕੋਰਟ ਨੇ ਉਹ ਕੁਐਸ਼ ਕੀਤੀ, ਪਹਿਲ ਕੀਤੀ। ਤੇ ਹੋਰ ਵੀ ਇਦਾਂ ਦੇ ਕੇਸ ਨੇ ਉਹਨਾਂ ਦੇ ਜਿਹੜੇ ਅਗੇਂਸਟ ਹੋਏ ਹੋਏ ਨੇ। ਇਹਨੂੰ ਅਸਲ 'ਚ ਆਦਤ ਆ ਪੰਗਾ ਖੜਾ ਕਰਨ ਦੀ। ਪਹਿਲਾਂ ਮੇਰੇ ਨਾਲ ਵੀ ਇਹਨੇ ਜੁਆਇੰਟ ਵੈਂਚਰ ਕੀਤਾ, ਮੇਰੇ ਨਾਲ ਵੀ ਪੰਗਾ ਖੜਾ ਕੀਤਾ, MR ਨਾਲ ਕੀਤਾ, MR ਨਾਲ ਵੀ ਖੜਾ ਕੀਤਾ, ਪੰਗਾ ਖੜਾ ਕੀਤਾ। ਇਹ ਅਸਲ ਦੇ ਵਿੱਚ ਬੇਸਿਕਲੀ ਇਹ ਇਦਾਂ ਦੀਆਂ ਹਰਕਤਾਂ ਕਰਦਾ ਰਹਿੰਦਾ।
ਉੱਥੇ ਇਸ ਸਾਰੇ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਸੁਣੋ ਜ਼ਰਾ।
ਇਹਦੇ ਵਿੱਚ ਸਰ ਕੁਲਵੰਤ ਸਿੰਘ MD JLPL ਨੇ ਇੱਕ ਦਰਖਾਸਤ ਦਿੱਤੀ ਸੀਗੀ ਸਾਨੂੰ 9/2 ਨੂੰ, ਜਿਹਦੀ ਆਪਣੇ ਇਨਕੁਆਇਰੀ ਤੋਂ ਬਾਅਦ 30/3 ਨੂੰ 102 ਨੰਬਰ FIR ਦਰਜ ਹੋਈ ਸੀ ਅੰਡਰ ਸੈਕਸ਼ਨ 406, 420 ਆਈ 20, 120 BIPC। ਇਹਦੇ 420 ਦਾ ਹੁੰਦਾ ਚੀਟਿੰਗ ਤੇ 106, 406 ਅਮਾਨਤ 'ਚ ਖਿਆਨਤ ਤੇ 120 ਕ੍ਰਿਮੀਨਲ ਕਨਸਪੀਰੇਸੀ ਥਾਣਾ ਸੋਹਾਣਾ ਦੇ ਵਿੱਚ ਦਰਜ ਹੋਈ ਸੀ, ਜਿਹਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਤੋਂ ਬਾਅਦ ਤਿੰਨ ਜਣਿਆਂ ਤੇ, ਮੇਨ ਜਿਹੜੇ ਉਹਦੇ ਓਨਰ ਸੀ MGF ਦੇ, ਸ਼ਰਵਣ ਗੁਪਤਾ, ਰਕਸ਼ਿਤ ਜੈਨ ਤੇ ਮੇਜਰ ਸੁਰਿੰਦਰ, ਜਿਹੜੇ ਇਹਨਾਂ ਦੇ ਡਾਇਰੈਕਟਰ ਸੀ MGF ਦੇ, ਉਹਨਾਂ ਤੇ FIR ਦਰਜ ਕੀਤੀ ਸੀਗੀ ਤੇ ਜਿਹਦੇ 'ਚ ਉਹਨਾਂ ਦੇ ਵਿੱਚ ਬਾਅਦ ਵਿੱਚ ਮੇਜਰ ਸੁਰਿੰਦਰ ਨੇ ਜਿਹੜਾ ਅਕਿਊਜ਼ਡ ਹੈ ਸਾਡਾ, ਉਹਦੇ 'ਚ ਉਹਨਾਂ ਨੇ ਇਹਦੀ ਬੇਲ ਵੀ ਕੋਰਟ ਤੋਂ ਲਈ ਹੈ ਤੇ ਐਂਟੀਸਪੇਟਰੀ ਦੇ ਹੈ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਜਿਹੜੀ ਇਹ ਸੀ ਵੀ ਉਹਨਾਂ ਦਾ ਐਲੀਗੇਸ਼ਨ ਸੀ ਤੇ ਜਿਹੜੀ ਅਸੀਂ ਪੜਤਾਲ ਕੀਤੀ ਵੀ 200 ਕਰੋੜ ਦਾ ਵੱਧ ਨੁਕਸਾਨ MGF ਨੇ JLPL ਨੂੰ ਪਹੁੰਚਾਇਆ ਸੀ।
ਹਾਂਜੀ, ਇਹਦੇ 'ਚ ਸਾਡੇ ਕੋਲ ਇੱਕ ਆਫਟਰ ਇਨਕੁਆਇਰੀ ਪਰਚਾ ਦਰਜ ਹੋਇਆ ਸੀ, ਜਿਹਦੇ 'ਚ ਸੀਨੀਅਰ ਅਫਸਰਾਂ ਨੇ ਇਨਕੁਆਇਰੀ ਕਰਕੇ SSP ਸਾਹਿਬ ਦੀ ਮੌਜੂਦਗੀ ਤੋਂ ਬਾਅਦ ਪਰਚਾ ਦਰਜ ਕੀਤਾ। FIR number 102 under section 420, 406, 120 B। ਇਹ ਤਿੰਨ ਜਣਿਆਂ ਦੇ ਅਗੇਂਸਟ ਹੈ ਜੀ। ਇਹ 'ਚ ਇੱਕ ਮੇਜਰ ਸੁਰਿੰਦਰ ਸਿੰਘ, ਜਿਨ੍ਹਾਂ ਦੀ ਅਰੈਸਟ ਪੈ ਚੁੱਕੀ ਹੈ ਤੇ ਹੀ is on ਬੇਲ, ਤੇ ਨਾਲੇ ਰਕਸ਼ਿਤ ਜੈਨ ਤੇ ਸ਼ਰਵਣ ਗੁਪਤਾ, ਇਹ ਤਿੰਨਾਂ ਦੇ ਖਿਲਾਫ ਮਾਮਲਾ ਹੈ ਜੀ। ਇਹ 200 ਕਰੋੜ ਦੀ ਠੱਗੀ ਦਾ ਮਾਮਲਾ ਹੈ ਤੇ ਇਹਦੇ 'ਚ ਹਾਈ ਕੋਰਟ ਵੀ ਇਹਨਾਂ ਨੇ ਪਟੀਸ਼ਨ ਪਾਈ ਵੀ ਹੈ ਤੇ ਹਾਈ ਕੋਰਟ ਨੇ ਇਹਨੂੰ ਮੀਡੀਏਸ਼ਨ ਵਾਲੇ ਪਾਸੇ ਫਿਲਹਾਲ ਆਰਡਰ ਕੀਤੇ ਹੋਏ ਨੇ ਜੀ। ਹਾਂਜੀ, ਬਿਲਕੁਲ ਜੀ, ਇਹਨਾਂ ਦੇ ਵਾਰੰਟਸ ਇਸ਼ੂ ਹੋਏ ਹੋਏ, ਫਿਲਹਾਲ ਭਗੌੜੇ ਨੇ, ਗ੍ਰਿਫਤਾਰੀ ਬਾਕੀ ਇਹਨਾਂ ਦੀ। ਮੇਜਰ ਸੁਰਿੰਦਰ ਔਨ ਬੇਲ ਹੈ ਜੀ। ਇਹ ਸਾਰਾ ਮਾਮਲਾ ਜੀ ਸੈਕਟਰ 90, 90, 91 ਨੂੰ ਲੈ ਕੇ ਲਗਭਗ 200 ਕਰੋੜ ਦਾ ਮਾਮਲਾ ਜੀ, ਜਿਹਦੇ ਵਿੱਚ ਇਹਨਾਂ ਨੇ ਅਕੋਰਡਿੰਗ ਟੂ FIR ਇੱਕ PMPL ਦੀ ਜ਼ਮੀਨ ਹੁੰਦੀ ਹੈ, ਜਿਹਦੀ ਆਪਾਂ LOI ਨਹੀਂ ਮਿਲ ਸਕਦੀ। ਜਾਂਚ ਦੌਰਾਨ ਪਾਇਆ ਗਿਆ ਜੀ MGF MR ਜਿਹੜੀ ਕੰਪਨੀ ਸੀ, ਉਹ 'ਚੋਂ ਜਿਹੜੀ MGF ਨੇ ਕਿ ਇਹਨਾਂ ਨਾਲ JLPL ਨਾਲ ਕੋਈ ਸਮਝੌਤਾ ਕੀਤਾ ਸੀ, ਜਿਹਦੇ ਉੱਤੇ ਖਰੇ ਨਹੀਂ ਉਤਰੇ ਤੇ ਲਗਭਗ ਇਹ 200 ਕਰੋੜ ਦੀ ਠੱਗੀ ਹੈ, ਜਿਸ ਦੇ ਮਤਲਬ ਬਾਬਤ ਇਹ ਪਰਚਾ ਦਰਜ ਕੀਤਾ ਹੈ।
ਸੋ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ MGF ਦੇ ਡਾਇਰੈਕਟਰ ਸ਼ਰਵਨ ਕੁਮਾਰ ਤੇ ਪਹਿਲਾਂ ਵੀ ਧੋਖਾਧੜੀ ਦੇ ਅਨੇਕਾਂ ਮਾਮਲੇ ਦਰਜ ਨੇ। ਸਰਵਨ ਕੁਮਾਰ ਅਤੇ ਉਹਨਾਂ ਦੀ ਪਤਨੀ ਤੇ ਦਿੱਲੀ ਪੁਲਿਸ ਵੱਲੋਂ 2008 ਚ ਇਮਾਰ ਨਾਮ ਦੀ ਕੰਪਨੀ ਨਾਲ 179 ਕਰੋੜ ਦੀ ਠੱਗੀ ਮਾਰਨ ਦਾ ਮਾਮਲਾ ਦਰਜ ਹੋਇਆ। ਇਸ ਤੋਂ ਵੀ ਅੱਗੇ ਤੁਹਾਨੂੰ ਯਾਦ ਹੋਏਗਾ ਕਿ ਬਹੁਤ ਚਰਚਿਤ ਹੈਲੀਕਾਪਟਰ ਘੁਟਾਲਾ 2006-7 ਚ ਹੋਇਆ ਸੀ, ਜਿਸ 'ਚ 13 ਲੋਕਾਂ ਤੇ ਮਾਮਲਾ ਦਰਜ ਹੋਇਆ ਸੀ, ਜਿਸ ਦੇ ਵਿੱਚ ਸ਼ਰਵਨ ਕੁਮਾਰ ਵੀ ਸੀ। ਇਸੇ ਮਾਮਲੇ 'ਚ ਈਡੀ ਵੱਲੋਂ 10 ਫਰਵਰੀ 2022 'ਚ ਮਾਮਲਾ ਦਰਜ ਕੀਤਾ। ਇਸੇ ਤਰ੍ਹਾਂ ਗੁੜਗਾਉਂ 'ਚ ਵੀ ਸ਼ਰਵਨ ਕੁਮਾਰ ਦੀ ਪਤਨੀ ਤੇ ਜ਼ਮੀਨ ਦੀ ਖਰੀਦ ਫਰੋਖਤ ਦੇ ਸੰਬੰਧੀ ਧੋਖਾਧੜੀ ਦਾ ਮਾਮਲਾ ਦਰਜ ਹੋਇਆ ਤੇ ਹੁਣ ਇਹ 200 ਕਰੋੜ ਦੀ ਠੱਗੀ ਦਾ ਮਾਮਲਾ ਜਿਹੜਾ ਹੁਣ ਸਾਹਮਣੇ ਆਇਆ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਦੀ ਜਾਂਚ ਤੋਂ ਬਾਅਦ ਇਹ ਸਾਰਾ ਮਾਮਲਾ ਹੋਰ ਅੱਗੇ ਵਿਸਥਾਰ ਨਾਲ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, daily post Punjabi. 200 crore ਦੀ ਠੱਗੀ ਦਾ ਸਨਸਨੀਖੇਜ਼ ਮਾਮਲਾ। MGF company ਨੇ ਮੋਹਾਲੀ 'ਚ ਮਾਰੀ 200 ਕਰੋੜ ਦੀ ਠੱਗੀ। ਕੰਪਨੀ ਦੇ ਮਾਲਕ ਤੇ ਪਹਿਲਾਂ ਵੀ ਧੋਖਾਧੜੀ ਦੇ ਅਨੇਕਾਂ ਮਾਮਲੇ ਦਰਜ। ਆਪ MLA ਕੁਲਵੰਤ ਸਿੰਘ ਨੂੰ ਵੀ ਬਣਾਇਆ ਸ਼ਿਕਾਰ। ਲੰਬੇ ਸਮੇਂ ਤੋਂ ਮੋਹਾਲੀ ਦੇ ਵਿੱਚ ਸਰਗਰਮ ਇੱਕ ਨਾਮਵਰ ਸਰਗਰਨੇ ਦਾ ਪਰਦਾ ਫਾਸ਼ ਹੋਇਆ। ਦਰਅਸਲ MGF development ਨਾਮ ਦੀ ਕੰਪਨੀ ਦੇ ਮਾਲਕ ਰਕਸ਼ਿਤ ਜੈਨ, ਡਾਇਰੈਕਟਰ ਸ਼ਰਵਨ ਗੁਪਤਾ ਅਤੇ ਮੇਜਰ ਸੁਰਿੰਦਰ ਸਿੰਘ ਖਿਲਾਫ ਮੋਹਾਲੀ ਦੇ ਥਾਣਾ ਸੋਹਾਣਾ 'ਚ ਇੱਕ ਮਾਮਲਾ ਦਰਜ ਹੋਇਆ, ਜਿਸ ਦੇ ਵਿੱਚ 200 ਕਰੋੜ ਦੀ ਠੱਗੀ ਦੇ ਦੋਸ਼ ਸਾਬਤ ਹੋਏ ਨੇ। ਆਖਿਰ ਪੂਰਾ ਮਾਮਲਾ ਹੈ ਕੀ, ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਦਰਅਸਲ MGF ਖਿਲਾਫ ਇਹ ਦੋਸ਼ ਰੀਅਲ ਐਸਟੇਟ ਦਾ ਕੰਮ ਕਰਦੀ ਕੰਪਨੀ JLPL ਦੇ MD ਕੁਲਵੰਤ ਸਿੰਘ ਵੱਲੋਂ ਲਗਾਏ ਗਏ ਨੇ। ਕੁਲਵੰਤ ਸਿੰਘ ਜੋ ਕਿ SAS ਨਗਰ ਤੋਂ ਆਪ MLA ਨੇ, ਉਹਨਾਂ ਨੇ ਮਿਤੀ 30 ਮਾਰਚ 2024 ਨੂੰ ਮੋਹਾਲੀ ਦੇ ਥਾਣਾ ਸੋਹਾਣਾ 'ਚ MGF development ਨਾਮ ਦੀ ਕੰਪਨੀ ਦੇ ਮਾਲਕ ਰਕਸ਼ਿਤ ਜੈਨ, ਡਾਇਰੈਕਟਰ ਸ਼ਰਵਨ ਗੁਪਤਾ ਅਤੇ ਮੇਜਰ ਸੁਰਿੰਦਰ ਸਿੰਘ ਖਿਲਾਫ ਧੋਖਾਧੜੀ ਦਾ ਮਾਮਲਾ ਵੀ ਦਰਜ ਸੀਗਾ ਤੇ ਹੁਣ ਮਾਮਲੇ ਅਨੁਸਾਰ MGF development ਅਤੇ JLPL ਵਿਚਾਲੇ ਇੱਕ ਇਕਰਾਰਨਾਮਾ ਹੋਇਆ ਸੀ, ਜਿਸ ਮੁਤਾਬਿਕ MGF development ਨੇ ਇਕਰਾਰਨਾਮੇ 'ਚ ਸ਼ਾਮਲ ਦੋ ਸੈਕਟਰਾਂ 'ਚ 33.75 ਏਕੜ ਦੀ ਜ਼ਮੀਨ ਦੀ LOI JLPL ਨੂੰ ਦੇਣ ਦਾ ਇਕਰਾਰ ਕੀਤਾ ਗਿਆ ਸੀ, ਜਿਸ ਦੇ ਵਿੱਚ ਕੇਵਲ 15.47 ਏਕੜ ਜ਼ਮੀਨ ਦੀ LOI ਮਿਲੀ, ਪਰ ਬਾਕੀ 18.19 ਏਕੜ ਜ਼ਮੀਨ ਦੀ LOI ਇਸ ਕਰਕੇ ਨਹੀਂ ਮਿਲੀ ਕਿਉਂਕਿ ਇਹ ਜ਼ਮੀਨ PLPA ਅਧੀਨ ਆਉਂਦੀ ਸੀ, ਜਦੋਂ ਕਿ ਐਗਰੀਮੈਂਟ ਸਮੇਂ ਇਸ ਗੱਲ ਨੂੰ ਲੁਕਾ ਛਿਪਾ ਕੇ ਰੱਖਿਆ ਗਿਆ ਸੀ ਕਿ ਇਹ 18.19 ਏਕੜ ਜ਼ਮੀਨ PLPA ਅਧੀਨ ਆਉਂਦੀ ਹੈ, ਜਿਸ ਕਾਰਨ ਹੀ ਇਸ ਜ਼ਮੀਨ ਦੀ LOI ਨਹੀਂ ਮਿਲੀ। MGF development ਦੇ ਅਧਿਕਾਰੀਆਂ ਵੱਲੋਂ PLPA ਅਧੀਨ ਆਉਂਦੀ ਜ਼ਮੀਨ ਦੀ LOI ਦੇਣ ਦਾ ਇਕਰਾਰ ਕਰਕੇ JLPL ਨਾਲ ਕਰੀਬ 200 ਕਰੋੜ ਦੀ ਠੱਗੀ ਮਾਰੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਕੁਲਵੰਤ ਸਿੰਘ ਦਾ ਕੀ ਕਹਿਣਾ ਹੈ, ਸੁਣੋ ਜ਼ਰਾ।
ਅਸਲ ਸੱਚਾਈ ਤਾਂ ਇਹ ਹੈ ਵੀ ਇਹ ਪ੍ਰੈਸ਼ਰ ਟੈਕਟਿਕਸ ਵਰਤਿਆ ਗਿਆ।
3 ਮਹੀਨੇ ਪਹਿਲਾਂ 30/3/24 ਨੂੰ ਮੈਂ ਇਹਨਾਂ ਤੇ ਆਲਰੇਡੀ ਪਰਚਾ ਰਜਿਸਟਰ ਇੱਥੇ ਕਰਵਾਇਆ ਹੋਇਆ ਪਹਿਲਾਂ ਹੀ, ਕਿਉਂਕਿ ਇਹਨਾਂ ਨੇ ਮੇਰੇ ਨਾਲ ਧੋਖਾਧੜੀ ਕੀਤੀ ਔਰ ਇਹਨਾਂ ਦੇ ਅਗੇਂਸਟ ਮੈਂ ਉਹ ਪਰਚਾ ਜਿਹੜਾ ਦਰਜ ਕਰਵਾਇਆ ਸੀ ਤੇ ਜਿਹੜੇ ਪਰਚੇ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਗਏ ਸੀ ਤੇ ਉੱਥੇ ਅਜੇ ਕੇਸ ਪੈਂਡਿੰਗ ਹੀ ਸੀ। ਮੀਨ ਟਾਈਮ ਇਹਨਾਂ ਨੇ ਸਾਰਾ ਕੁਝ ਮੈਨੂਪਲੇਟ ਕਰਕੇ ਤੇ ਉੱਥੇ ਇਹ ਜਿਹੜਾ ਪਰਚਾ ਹੈ ਦਰਜ ਕਰਵਾਤਾ, ਜਿਹੜਾ ਟੋਟਲੀ ਝੂਠਾ ਹੈ, ਬੇਸਲੈਸ ਹੈ ਔਰ ਕੋਈ ਵੀ ਉਹਦੇ ਵਿੱਚ ਐਸੀ ਗੱਲ ਨਹੀਂ ਹੋਇਆ ਹੈ ਜਿਹੜੀ ਪਰਚੇ ਦੇ ਵਿੱਚ ਜਿਹੜੀ ਵਿੱਚ ਲਿਖੀ ਗਈ ਹੈ, ਐਸਾ ਕੁਝ ਨਹੀਂ ਹੈ। ਕੋਈ ਕਿਸੇ ਕਿਸਮ ਦੀ ਉਹਨਾਂ ਨਾਲ ਠੱਗੀ ਨਹੀਂ ਕੀਤੀ ਗਈ। ਸਿਰਫ ਉਹ ਆਪ ਦੀ ਠੱਗੀ ਨੂੰ ਲੁਕਾਉਣ ਵਾਸਤੇ, ਮੇਰੇ ਤੇ ਪ੍ਰੈਸ਼ਰ ਪਾਉਣ ਵਾਸਤੇ ਉਹਨਾਂ ਨੇ ਉਹ ਪਰਚਾ ਜਿਹੜਾ ਉੱਥੇ ਗੁੜਗਾਉਂ ਦਰਜ ਕਰਵਾਇਆ। ਹਾਲਾਂਕਿ ਜਿਹੜੀ ਜ਼ਮੀਨ ਦਾ ਪਰਚਾ ਦਰਜ ਹੋਇਆ ਗੁੜਗਾਉਂ ਦੇ ਵਿੱਚ, ਉਹ ਜ਼ਮੀਨ ਮੋਹਾਲੀ ਦੀ ਆ, ਪੰਜਾਬ ਦੀ ਆ ਔਰ ਐਗਰੀਮੈਂਟ ਜਿਹੜਾ ਸਾਡਾ ਹੋਇਆ 30/10/2018 ਨੂੰ, ਉਹ ਵੀ ਐਗਰੀਮੈਂਟ ਮੋਹਾਲੀ ਦਾ ਹੋਇਆ, ਮੋਹਾਲੀ ਤੋਂ ਹੋਇਆ ਤੇ ਮੋਹਾਲੀ ਤੋਂ ਹੀ ਉਹਦੇ ਪੇਪਰ ਖਰੀਦੇ ਗਏ ਨੇ ਔਰ ਕੋਈ ਵੀ ਟ੍ਰਾਂਜੈਕਸ਼ਨ ਜਿਹੜੀ ਆ ਉਹ ਗੁੜਗਾਉਂ ਜਾਂ ਦਿੱਲੀ ਬਿਲਕੁਲ ਨਹੀਂ ਹੋਏਗੀ। ਨਾ ਹੀ ਮੈਂ ਕਦੇ ਉਹਨਾਂ ਦੇ ਜਾ ਕੇ ਦਫ਼ਤਰ ਦੇਖਿਆ, ਨਾ ਹੀ ਮੈਨੂੰ ਪਤਾ ਕਦੇ। ਤੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਹੈ ਕਿ ਵੀ ਉੱਥੇ ਪਰਚਾ ਉਹਨਾਂ ਨੇ ਕਿੱਦਾਂ ਦਰਜ ਕੀਤਾ ਔਰ ਪਰਚਾ ਵੀ ਮੈਨੂੰ ਬੁਲਾਏ ਤੋਂ, ਸਾਨੂੰ ਸੁਣੇ ਤੋਂ ਬਿਨਾਂ, ਕਿਸੇ ਵੀ ਕਿਸਮ ਦੇ ਕੋਈ ਸਮਨਿੰਗ ਨਹੀਂ ਹੋਈ ਸਾਨੂੰ ਤੇ ਪਰਚਾ ਦਰਜ ਉੱਥੇ ਹੋ ਗਿਆ। 200 ਕਰੋੜ ਰੁਪਏ ਦੀ ਜਿਹੜੀ ਠੱਗੀ ਦਾ ਪਰਚਾ ਉਹਨਾਂ ਤੇ ਆਲਰੇਡੀ ਦਰਜ ਆ ਸੋਹਾਣਾ ਥਾਣੇ ਦੇ ਵਿੱਚ। ਉਸ ਮਾਮਲੇ ਵਿੱਚ ਇੱਕ ਬੰਦੇ ਨੇ ਇਹਨਾਂ ਦੇ ਇੱਥੇ ਮੇਜਰ ਸੁਰਿੰਦਰ ਸਿੰਘ ਆ, ਕੋਈ ਡਾਇਰੈਕਟਰ ਹੈ ਇਹਨਾਂ ਦਾ, ਫੇਜ਼ 7 ਦੇ ਵਿੱਚ ਰਹਿੰਦਾ ਹੈ। ਉਹਨੇ ਜ਼ਮਾਨਤ ਕਰਾਈ ਹੋਈ ਹੈ ਆਪਣੀ, ਪੇਸ਼ਗੀ ਜ਼ਮਾਨਤ ਲਈ ਆ ਤੇ ਬਾਕੀ ਇੱਕ ਜਿਹੜਾ ਸ਼ਰਵਣ ਗੁਪਤਾ ਹੈ, ਜਿਹੜਾ ਮੇਨ ਬੰਦਾ ਹੈ, ਉਹ ਪਹਿਲਾਂ ਹੀ ਭਗੌੜਾ, ਆਲਰੇਡੀ ਈਡੀ ਨੇ ਪੀਓ ਡਿਕਲੇਅਰ ਕੀਤਾ ਹੈ ਉਹਨੂੰ, ਮੇਰੇ ਖਿਆਲ ਉਹ ਬਾਹਰ ਲੰਡਨ ਬੈਠਾ ਹੈ ਔਰ ਉਸ ਤੋਂ ਬਾਅਦ ਦੂਸਰਾ ਡਾਇਰੈਕਟਰ ਜਿਹੜਾ ਉਹ ਰੂਪੋਸ਼ ਹੋਇਆ ਹੋਇਆ ਹੈ। ਇਸ ਕਰਕੇ ਮਤਲਬ ਇਹਨਾਂ ਦੀ ਗ੍ਰਿਫਤਾਰੀ ਅਜੇ ਨਹੀਂ ਹੋ ਸਕੀ ਹੈਗੀ ਤੇ ਕਿਉਂਕਿ ਕੇਸ ਹਾਈ ਕੋਰਟ ਨੇ ਮੀਡੀਏਸ਼ਨ ਦੇ ਵਿੱਚ ਪਾ ਦਿੱਤਾ ਸੀ ਤੇ ਮੂੰਹ ਜ਼ਬਾਨੀ ਉਹਨਾਂ ਨੇ ਕਹਿ ਵੀ ਦਿੱਤਾ ਸੀ ਵੀ ਜੇ ਹਾਲ ਦੀ ਘੜੀ ਜਦੋਂ ਤੱਕ ਤੁਹਾਡਾ ਫੈਸਲਾ ਨਾ ਹੋ ਜਾਵੇ ਜਾਂ ਕਿਸੇ ਗੱਲ ਤੇ ਨਾ ਪਹੁੰਚ ਜਾਵੇ, ਇਹਨਾਂ ਦੀ ਗ੍ਰਿਫਤਾਰੀ ਨਾ ਕਰੇ। ਹਾਂਜੀ, ਅਜੇ ਪੈਂਡਿੰਗ ਹੈ ਜੀ, ਉਹ ਪੈਂਡਿੰਗ ਹੀ ਸੀ। ਇਹਨਾਂ ਨੇ ਖੁਦ ਡੇਟ ਲਿੱਤੀ ਹੈ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਕਹਿ ਕੇ ਬਈ ਅਸੀਂ ਮੀਡੀਏਸ਼ਨ 'ਚ ਗਏ ਹੋਏ ਹਾਂ ਜੀ, ਅਸੀਂ ਆਪਸ ਵਿੱਚ ਸਾਡੀ ਗੱਲਬਾਤ ਚੱਲ ਰਹੀ ਆ ਤੇ ਸਾਡੇ ਵਕੀਲ ਨੇ ਵੀ ਕਹਿ ਤਾ ਵੀ ਹਾਂ ਠੀਕ ਹੈ ਜੀ, ਚੱਲ ਰਹੀ ਆ ਤੇ ਤੁਸੀਂ ਇਹਨਾਂ ਨੂੰ ਡੇਟ ਦੇ ਦਿਓ। ਤੇ ਇਸ ਕਰਕੇ ਉਹ ਡੇਟ ਲੈ ਲਈ ਤੇ ਡੇਟ ਲੈਣ ਤੋਂ ਬਾਅਦ ਉੱਥੇ ਜਾ ਕੇ ਪਰਚੇ ਦੀ ਕਾਰਵਾਈ ਕਰਵਾਤੀ। ਔਰ ਇਹਨਾਂ ਤੇ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਪਰਚੇ ਦਰਜ ਕਰਵਾਏ ਹੋਏ ਨੇ। ਗੁੜਗਾਉਂ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਹੈ ਸ਼ਰਵਣ ਗੁਪਤਾ ਤੇ, ਜਾਂ ਸ਼ਰਵਣ ਗੁਪਤਾ ਦੀ ਸ਼ਾਇਦ ਵਾਈਫ ਤੇ ਦਰਜ ਹੋਇਆ ਹੈ ਪਰਚਾ। ਇਹ ਐਦਾਂ ਹੀ ਲੋਕਾਂ ਦੇ ਨਾਲ ਠੱਗੀਆਂ ਠੋਰੀਆਂ ਜਿਹੜੀਆਂ ਇਹ ਲਾਉਂਦੇ ਰਹੇ ਨੇ। ਔਰ ਦੂਸਰੇ ਪਾਸੇ ਮੈਂ ਇਸ ਗੱਲ ਦਾ ਦਾਅਵਾ ਕਰਦਾ ਵੀ JLPL ਨੇ, ਜਿਹੜੀ ਕੰਪਨੀ ਦਾ ਮੈਂ ਮੈਨੇਜਿੰਗ ਡਾਇਰੈਕਟਰ ਹਾਂ, ਕਿਸੇ ਦੇ ਨਾਲ ਅੱਜ ਤੱਕ 1 ਰੁਪਏ ਦੀ ਵੀ ਕੋਈ ਧੋਖਾਧੜੀ ਕੀਤੀ ਹੋਵੇ, ਕੋਈ ਕੇਸ ਮੇਰੇ ਤੇ ਪੈਂਡਿੰਗ ਹੋਵੇ ਜਾਂ ਮੇਰੀ ਕੰਪਨੀ ਤੇ ਪੈਂਡਿੰਗ ਹੋਵੇ, ਕੋਈ ਐਸੀ ਗੱਲ ਨਹੀਂ ਹੈਗੀ। ਇਸ ਏਰੀਏ ਦੇ ਲੋਕ, ਨਾਰਥ ਇੰਡੀਆ ਲੋਕ ਸਾਰੇ ਜਾਣਦੇ ਆ ਵੀ ਜਿਹੜਾ JLPL ਦਾ ਕੰਮ ਕਰ ਰਹੀ ਆ, ਉਹ ਸਾਫ਼ ਸੁਥਰਾ ਕੰਮ ਕਰ ਰਹੀ ਆ। ਦੂਸਰੇ ਪਾਸੇ ਇਹਨੇ ਪਹਿਲਾਂ ਜੁਆਇੰਟ ਵੈਂਚਰ MR ਨਾਲ ਕੀਤਾ, ਦੁਬਈ ਦੀ ਜਿਹੜੀ ਕੰਪਨੀ ਸੀ ਉਹਦੇ ਨਾਲ ਇਹਨਾਂ ਦਾ ਰੌਲਾ ਪਿਆ। ਉਹਦੇ ਅਗੇਂਸਟ ਵੀ ਇਹਨੇ ਸੇਮ FIR ਜਿੱਦਾਂ ਸਾਡੇ ਅਗੇਂਸਟ ਕਰਵਾਈ, ਉਹਨਾਂ ਦੇ ਅਗੇਂਸਟ ਵੀ FIR ਇਦਾਂ ਹੀ ਕਰਵਾਈ ਬਿਨਾਂ ਜਿਊਰੀਡਿਕਸ਼ਨ ਤੋਂ, ਔਰ ਹਾਈ ਕੋਰਟ ਨੇ ਉਹ ਕੁਐਸ਼ ਕੀਤੀ, ਪਹਿਲ ਕੀਤੀ। ਤੇ ਹੋਰ ਵੀ ਇਦਾਂ ਦੇ ਕੇਸ ਨੇ ਉਹਨਾਂ ਦੇ ਜਿਹੜੇ ਅਗੇਂਸਟ ਹੋਏ ਹੋਏ ਨੇ। ਇਹਨੂੰ ਅਸਲ 'ਚ ਆਦਤ ਆ ਪੰਗਾ ਖੜਾ ਕਰਨ ਦੀ। ਪਹਿਲਾਂ ਮੇਰੇ ਨਾਲ ਵੀ ਇਹਨੇ ਜੁਆਇੰਟ ਵੈਂਚਰ ਕੀਤਾ, ਮੇਰੇ ਨਾਲ ਵੀ ਪੰਗਾ ਖੜਾ ਕੀਤਾ, MR ਨਾਲ ਕੀਤਾ, MR ਨਾਲ ਵੀ ਖੜਾ ਕੀਤਾ, ਪੰਗਾ ਖੜਾ ਕੀਤਾ। ਇਹ ਅਸਲ ਦੇ ਵਿੱਚ ਬੇਸਿਕਲੀ ਇਹ ਇਦਾਂ ਦੀਆਂ ਹਰਕਤਾਂ ਕਰਦਾ ਰਹਿੰਦਾ।
ਉੱਥੇ ਇਸ ਸਾਰੇ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਸੁਣੋ ਜ਼ਰਾ।
ਇਹਦੇ ਵਿੱਚ ਸਰ ਕੁਲਵੰਤ ਸਿੰਘ MD JLPL ਨੇ ਇੱਕ ਦਰਖਾਸਤ ਦਿੱਤੀ ਸੀਗੀ ਸਾਨੂੰ 9/2 ਨੂੰ, ਜਿਹਦੀ ਆਪਣੇ ਇਨਕੁਆਇਰੀ ਤੋਂ ਬਾਅਦ 30/3 ਨੂੰ 102 ਨੰਬਰ FIR ਦਰਜ ਹੋਈ ਸੀ ਅੰਡਰ ਸੈਕਸ਼ਨ 406, 420 ਆਈ 20, 120 BIPC। ਇਹਦੇ 420 ਦਾ ਹੁੰਦਾ ਚੀਟਿੰਗ ਤੇ 106, 406 ਅਮਾਨਤ 'ਚ ਖਿਆਨਤ ਤੇ 120 ਕ੍ਰਿਮੀਨਲ ਕਨਸਪੀਰੇਸੀ ਥਾਣਾ ਸੋਹਾਣਾ ਦੇ ਵਿੱਚ ਦਰਜ ਹੋਈ ਸੀ, ਜਿਹਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਤੋਂ ਬਾਅਦ ਤਿੰਨ ਜਣਿਆਂ ਤੇ ਮੇਨ ਜਿਹੜੇ ਉਹਦੇ ਓਨਰ ਸੀ MGF ਦੇ, ਸ਼ਰਵਣ ਗੁਪਤਾ, ਰਕਸ਼ਿਤ ਜੈਨ ਤੇ ਮੇਜਰ ਸੁਰਿੰਦਰ, ਜਿਹੜੇ ਇਹਨਾਂ ਦੇ ਡਾਇਰੈਕਟਰ ਸੀ MGF ਦੇ, ਉਹਨਾਂ ਤੇ FIR ਦਰਜ ਕੀਤੀ ਸੀਗੀ। ਤੇ ਜਿਹਦੇ 'ਚ ਉਹਨਾਂ ਦੇ ਵਿੱਚ ਬਾਅਦ ਵਿੱਚ ਮੇਜਰ ਸੁਰਿੰਦਰ ਨੇ ਜਿਹੜਾ ਅਕਿਊਜ਼ਡ ਹੈ ਸਾਡਾ, ਉਹਦੇ 'ਚ ਉਹਨਾਂ ਨੇ ਇਹਦੀ ਬੇਲ ਵੀ ਕੋਰਟ ਤੋਂ ਲਈ ਹੈ ਤੇ ਐਂਟੀਸਪੇਟਰੀ ਦੇ ਹੈ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਜਿਹੜੀ ਇਹ ਸੀ ਵੀ ਉਹਨਾਂ ਦਾ ਐਲੀਗੇਸ਼ਨ ਸੀ ਤੇ ਜਿਹੜੀ ਅਸੀਂ ਪੜਤਾਲ ਕੀਤੀ ਵੀ 200 ਕਰੋੜ ਦਾ ਵੱਧ ਨੁਕਸਾਨ MGF ਨੇ JLPL ਨੂੰ ਪਹੁੰਚਾਇਆ ਸੀ।
ਹਾਂਜੀ, ਇਹਦੇ 'ਚ ਸਾਡੇ ਕੋਲ ਇੱਕ ਆਫਟਰ ਇਨਕੁਆਇਰੀ ਪਰਚਾ ਦਰਜ ਹੋਇਆ ਸੀ, ਜਿਹਦੇ 'ਚ ਸੀਨੀਅਰ ਅਫਸਰਾਂ ਨੇ ਇਨਕੁਆਇਰੀ ਕਰਕੇ SSP ਸਾਹਿਬ ਦੀ ਮੌਜੂਦਗੀ ਤੋਂ ਬਾਅਦ ਪਰਚਾ ਦਰਜ ਕੀਤਾ। FIR number 102 under section 420, 406, 120 B। ਇਹ ਤਿੰਨ ਜਣਿਆਂ ਦੇ ਅਗੇਂਸਟ ਹੈ ਜੀ। ਇਹ 'ਚ ਇੱਕ ਮੇਜਰ ਸੁਰਿੰਦਰ ਸਿੰਘ, ਜਿਨ੍ਹਾਂ ਦੀ ਅਰੈਸਟ ਪੈ ਚੁੱਕੀ ਹੈ ਤੇ ਹੀ is on ਬੇਲ, ਤੇ ਨਾਲੇ ਰਕਸ਼ਿਤ ਜੈਨ ਤੇ ਸ਼ਰਵਣ ਗੁਪਤਾ, ਇਹ ਤਿੰਨਾਂ ਦੇ ਖਿਲਾਫ ਮਾਮਲਾ ਹੈ ਜੀ। ਇਹ 200 ਕਰੋੜ ਦੀ ਠੱਗੀ ਦਾ ਮਾਮਲਾ ਹੈ ਤੇ ਇਹਦੇ 'ਚ ਹਾਈ ਕੋਰਟ ਵੀ ਇਹਨਾਂ ਨੇ ਪਟੀਸ਼ਨ ਪਾਈ ਵੀ ਹੈ ਤੇ ਹਾਈ ਕੋਰਟ ਨੇ ਇਹਨੂੰ ਮੈਡੀਏਸ਼ਨ ਵਾਲੇ ਪਾਸੇ ਫਿਲਹਾਲ ਆਰਡਰ ਕੀਤੇ ਹੋਏ ਨੇ ਜੀ। ਹਾਂਜੀ, ਬਿਲਕੁਲ ਜੀ, ਇਹਨਾਂ ਦੇ ਵਾਰੰਟਸ ਇਸ਼ੂ ਹੋਏ ਹੋਏ, ਫਿਲਹਾਲ ਭਗੌੜੇ ਨੇ, ਗ੍ਰਿਫਤਾਰੀ ਬਾਕੀ ਇਹਨਾਂ ਦੀ। ਮੇਜਰ ਸੁਰਿੰਦਰ ਔਨ ਬੇਲ ਹੈ ਜੀ। ਇਹ ਸਾਰਾ ਮਾਮਲਾ ਜੀ ਸੈਕਟਰ 90, 90, 91 ਨੂੰ ਲੈ ਕੇ ਲਗਭਗ 200 ਕਰੋੜ ਦਾ ਮਾਮਲਾ ਜੀ, ਜਿਹਦੇ ਵਿੱਚ ਇਹਨਾਂ ਨੇ ਅਕੋਰਡਿੰਗ ਟੂ FIR ਇੱਕ PMPL ਦੀ ਜ਼ਮੀਨ ਹੁੰਦੀ ਹੈ, ਜਿਹਦੀ ਆਪਾਂ LOI ਨਹੀਂ ਮਿਲ ਸਕਦੀ। ਜਾਂਚ ਦੌਰਾਨ ਪਾਇਆ ਗਿਆ ਜੀ, MGF ਇਮਾਰ ਜਿਹੜੀ ਕੰਪਨੀ ਸੀ, ਉਹ 'ਚੋਂ ਜਿਹੜੀ MGF ਨੇ ਇੱਕ ਇਹਨਾਂ ਨਾਲ JLPL ਨਾਲ ਕੋਈ ਸਮਝੌਤਾ ਕੀਤਾ ਸੀ, ਜਿਹਦੇ ਉੱਤੇ ਖਰੇ ਨਹੀਂ ਉਤਰੇ ਤੇ ਲਗਭਗ ਇਹ 200 ਕਰੋੜ ਦੀ ਠੱਗੀ ਹੈ, ਜਿਸ ਦੇ ਮਤਲਬ ਬਾਬਤ ਇਹ ਪਰਚਾ ਦਰਜ ਕੀਤਾ ਹੈ।
ਸੋ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ MGF ਦੇ ਡਾਇਰੈਕਟਰ ਸ਼ਰਵਨ ਕੁਮਾਰ ਤੇ ਪਹਿਲਾਂ ਵੀ ਧੋਖਾਧੜੀ ਦੇ ਅਨੇਕਾਂ ਮਾਮਲੇ ਦਰਜ ਨੇ। ਸਰਵਨ ਕੁਮਾਰ ਅਤੇ ਉਹਨਾਂ ਦੀ ਪਤਨੀ ਤੇ ਦਿੱਲੀ ਪੁਲਿਸ ਵੱਲੋਂ 2008 ਚ ਇਮਾਰ ਨਾਮ ਦੀ ਕੰਪਨੀ ਨਾਲ 179 ਕਰੋੜ ਦੀ ਠੱਗੀ ਮਾਰਨ ਦਾ ਮਾਮਲਾ ਦਰਜ ਹੋਇਆ। ਇਸ ਤੋਂ ਵੀ ਅੱਗੇ ਤੁਹਾਨੂੰ ਯਾਦ ਹੋਏਗਾ ਕਿ ਬਹੁਤ ਚਰਚਿਤ ਹੈਲੀਕਾਪਟਰ ਘੁਟਾਲਾ 2006-7 ਚ ਹੋਇਆ ਸੀ, ਜਿਸ 'ਚ 13 ਲੋਕਾਂ ਤੇ ਮਾਮਲਾ ਦਰਜ ਹੋਇਆ ਸੀ, ਜਿਸ ਦੇ ਵਿੱਚ ਸ਼ਰਵਨ ਕੁਮਾਰ ਵੀ ਸੀ। ਇਸੇ ਮਾਮਲੇ 'ਚ ਈਡੀ ਵੱਲੋਂ 10 ਫਰਵਰੀ 2022 'ਚ ਮਾਮਲਾ ਦਰਜ ਕੀਤਾ। ਇਸੇ ਤਰ੍ਹਾਂ ਗੁੜਗਾਉਂ 'ਚ ਵੀ ਸ਼ਰਵਨ ਕੁਮਾਰ ਦੀ ਪਤਨੀ ਤੇ ਜ਼ਮੀਨ ਦੀ ਖਰੀਦ ਫਰੋਖਤ ਦੇ ਸੰਬੰਧੀ ਧੋਖਾਧੜੀ ਦਾ ਮਾਮਲਾ ਦਰਜ ਹੋਇਆ ਤੇ ਹੁਣ ਇਹ 200 ਕਰੋੜ ਦੀ ਠੱਗੀ ਦਾ ਮਾਮਲਾ ਜਿਹੜਾ ਹੁਣ ਸਾਹਮਣੇ ਆਇਆ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਦੀ ਜਾਂਚ ਤੋਂ ਬਾਅਦ ਇਹ ਸਾਰਾ ਮਾਮਲਾ